ਅੱਗੇ ਅੰਧੇ ਦੀ ਦੱਸਦੇ ਨੇ ਵੀ ਅੰਧਾ ਅਸੀਂ ਕਿਹਨੂੰ ਕਹਿੰਦੇ ਹਾਂ। ਹਾਂਜੀ।
ਅੰਧਾ ਸੋਇ ਜੇ ਅੰਧ ਕਮਾਵੈ, ਤਿਸ ਹਿਰਦੈ ਸੇ ਲੋਚਨ ਨਾਹੀ। ਮਾਤ ਪਿਤਾ ਕੀ ਰਕਤ ਨਿਪੰਨੇ, ਮੱਛੀ ਮਾਸ ਨਾ ਖਾਹੀ।
ਕਹਿੰਦੇ ਸਾਡਾ ਮਤਲਬ ਅੰਧੇ ਕਹਿਣ ਦਾ ਇੱਥੇ ਇਹ ਨਹੀਂ ਜਿਹੜਾ ਬਾਹਰਲੀਆਂ ਅੱਖਾਂ ਨਹੀਂ ਜਿਹਦੇ ਹਨ। ਉਹ ਤਾਂ ਵਿਚਾਰੇ ਨੂੰ ਕੁਦਰਤ ਨੇ ਨਹੀਂ ਦਿੱਤੀਆਂ ਅੱਖਾਂ, ਉਹ ਕਿਹੜਾ ਚਾਹੁੰਦਾ ਸੀ। ਅੰਧੇ ਤਾਂ ਉਹ ਨੇ ਜਿਹੜੇ ਅੰਧ ਦੀ ਕਮਾਈ ਕਰਦੇ ਨੇ, ਮਾਲਾ ਫੇਰੀ ਜਾਂਦੇ ਨੇ, ਗਿਆਨ ਹੈ ਨਹੀਂ। ਗਿਆਨ ਲੈਂਦੇ ਨਹੀਂ, ਮਾਲਾ ਫੇਰਦੇ ਨੇ। ਗਿਆਨ ਤਾਂ ਦਿੱਤਾ ਹੋਇਆ ਵੀ ਨਹੀਂ ਲੈਂਦੇ, ਸਮਾਧੀ ਲਾਈ ਜਾਂਦੇ ਨੇ, ਗਿਆਨ ਲੈਂਦੇ ਨਹੀਂ। ਗੁਰੂ ਨਾਨਕ ਦੇਵ ਜੀ ਗਏ ਨੇ ਨਾ ਸਾਰਿਆਂ ਕੋਲ, ਮਾਲਾ ਵਾਲਿਆਂ ਕੋਲ ਵੀ ਗਏ ਨੇ, ਸਮਾਧੀ ਵਾਲਿਆਂ ਕੋਲ ਵੀ ਗਏ ਨੇ, ਲਿਆ ਨਹੀਂ ਉਹਨਾਂ ਨੇ ਗਿਆਨ। ਤਾਂ ਅੰਨ੍ਹਾ ਕੰਮੇ ਕਰੀ ਜਾਂਦੇ ਨੇ। ਅੰਧਾ ਸੋਈ ਜੇ ਅੰਧ ਕਮਾਵੈ, ਕਮਾਈ ਕਰਦਾ ਨਹੀਂ, ਕੁਝ ਵੀ ਕਮਾਈ ਨਹੀਂ ਕਰਦਾ। ਤਿਸ ਹਿਰਦੈ ਸੇ ਲੋਚਨ ਨਾਹੀ, ਉਹਨਾਂ ਦੇ ਅੰਦਰ ਵਾਲੀ ਅੱਖ ਹੈ ਨਹੀਂ, ਹਿਰਦੇ ਵਾਲੀ ਅੱਖ ਨਹੀਂ ਹੈ, ਬੁੱਧੀ ਨਹੀਂ ਹੈ। ਹਿਰਦੇ ਵਾਲੀ ਅੱਖ ਬੁੱਧੀ ਹੁੰਦੀ ਹੈ, ਬੁੱਧੀ ਨਹੀਂ ਹੈ, ਕੁਬੁੱਧ ਫੜੀ ਹੋਈ ਹੈ ਉਹਨਾਂ ਨੇ, ਕੁਬੁੱਧ ਫੜੀ ਹੋਈ ਹੈ, ਬੁੱਧ ਨਹੀਂ ਹੈ ਉਹ। ਮਾਤਾ ਕੁਬੁੱਧ ਇਹ ਆਪਣਾ ਹੀ ਨੁਕਸਾਨ ਕਰ ਰਹੇ ਨੇ, ਦੂਏ ਦਾ ਕੀ ਕਰ ਰਹੇ ਨੇ। ਮਾਤਾ ਪਿਤਾ ਕੀ ਰਕਤ ਨਿਪੰਨੇ, ਮਾਂ ਪਿਓ ਦੇ ਖੂਨ ਨਾਲ ਤਾਂ ਉਹਨਾਂ ਦੀ ਆਪਣੀ ਸਰੀਰ ਬਣੇ। ਮੱਛੀ ਮਾਸ ਕਹਿੰਦੇ ਨੇ ਖਾਣਾ ਨਹੀਂ ਚਾਹੀਦਾ, ਮੱਛੀ ਮਾਸ ਨਾ ਖਾਹੀ। ਇਹ ਉਪਦੇਸ਼ ਕਰਦੇ ਨੇ ਮੱਛੀ ਮਾਸ ਨਾ ਖਾਓ। ਉਹ ਸਰੀਰ ਬਣਿਆ ਕਾਹਦਾ ਹੋਇਆ ਤੁਹਾਡਾ? ਇਹ ਸਰੀਰ ਨੇ ਖਾਣਾ ਕਿ ਤੁਸੀਂ ਖਾਣਾ? ਮੈਂ ਖਾਣਾ, ਸਰੀਰ ਨੇ ਖਾਣਾ, ਇਹਦੀ ਸਮਝ ਨਹੀਂ ਹੈ ਉਹਨਾਂ ਨੂੰ। ਤੇਰਾ ਭੋਜਨ ਕੁਝ ਹੋਰ ਹੈ, ਸਰੀਰ ਦਾ ਭੋਜਨ ਕੁਝ ਹੋਰ ਹੈ। ਸਰੀਰ ਦਾ ਤਾਂ ਮਾਸ ਦਾ ਮਾਸ, ਜੋ ਕੁਝ ਖਾਇਆ, ਪਿਛਲੀ ਪੰਕਤੀ ਚ ਆ ਗਿਆ, ਮਾਸੋਂ ਹੀ ਮਾਸ ਉਪਜੈ। ਤੇ ਮਾਸ ਤੋਂ ਮਾਸ ਉਪਜੂ ਕਿਵੇਂ? ਧਰਤੀ 'ਚ ਬੀਜਿਆ ਤਾਂ ਮਾਸ ਉਪਜਦਾ ਨਹੀਂ ਹੈ। ਜੇ ਉਪਜਦਾ ਫਿਰ ਉਹ ਮਾਸ ਹੀ ਹੈ ਜੋ ਉਪਜਿਆ ਧਰਤੀ 'ਚ। ਜੋ ਬੀਜਿਆ ਉਹ ਵੀ ਮਾਸ ਉਪਜਿਆ, ਉਹ ਬੀਜਿਆ ਵੀ ਮਾਸ ਹੈ ਜੀ। ਦਾਣਾ ਅੰਨ ਦਾ ਬੀਜਿਆ ਸੀ, ਉਹ ਵੀ ਮਾਸ ਬੀਜਿਆ ਸੀ। ਆਤਮਾ ਤਾਂ ਜ਼ਰੂਰ ਸੀ ਵਿੱਚ ਉਹਦੇ, ਪਰ ਦਾਣਾ ਜਿਹੜਾ ਉਹਦਾ ਸਾਈਜ਼ ਹੈ ਦਾਣੇ ਦਾ, ਜੋ ਦੀਂਹਦਾ ਸਾਨੂੰ, ਜਿਹਦਾ ਆਟਾ ਬਣਨਾ, ਉਹ ਤਾਂ ਮਾਸ ਹੈ ਨਾ। ਉਹ ਤਾਂ ਦਾਣੇ ਪੈਦਾ ਹੋਏ ਨੇ, ਮਾਸੇ ਪੈਦਾ ਹੋਏ ਨੇ, ਆਤਮਾ ਤਾਂ ਦੀਂਹਦੀ ਨਹੀਂ ਹੈ। ਜੋ ਅਸੀਂ ਖਾਧਾ ਹੈ, ਜੋ ਵੀ ਕੁਝ ਖਾਧਾ ਹੈ, ਅੱਜ ਸਰੀਰ ਦਾ ਮਾਸ ਉਹ ਤੋਂ ਹੀ ਬਣਿਆ। ਜਿਨ੍ਹਾਂ ਨੇ ਮਾਂਸ ਖਾਧਾ, ਉਹਨਾਂ ਦਾ ਵੀ ਸਰੀਰ ਬਣਿਆ ਮਾਸ ਦਾ। ਜਿਨ੍ਹਾਂ ਨੇ ਮਾਸ ਨਹੀਂ ਖਾਧਾ, ਦੁੱਧ ਪੀਤਾ, ਹੋਰ ਕੁਝ ਵੀ ਖਾਧਾ, ਮਾਸ ਬਣਿਆ। ਮਾਸੋਂ ਹੀ ਮਾਸ ਉਪਜੈ, ਇਹ ਫੈਕਟ ਹੈ। ਮਾਸ ਵਧਿਆ, ਬੱਚੇ ਦਾ ਮਾਸ ਤਾਂ ਥੋੜਾ ਜਿਹਾ ਹੁੰਦਾ, ਉਹ ਵੀ ਮਾਸ ਤੋਂ ਪੈਦਾ ਹੋਇਆ। ਜੋ ਵਧਿਆ ਮਾਸ ਬੱਚੇ ਤੋਂ ਬੜਾ ਹੋਏਦਾ, ਉਹ ਕਿੱਥੋਂ ਪੈਦਾ ਹੋਇਆ ਫਿਰ? ਮਾਸ ਇਹ ਖਾਧਾ ਤਾਂ ਮਾਸ ਉਪਜਿਆ ਹੈ। ਇਹ ਦਲੀਲ ਹੈ, ਬੜੀ ਸਾਊਂਡ ਦਲੀਲ ਹੈ, ਬੜੀ ਤਕੜੀ ਦਲੀਲ ਹੈ। ਇਹਦਾ ਜਵਾਬ ਨਹੀਂ ਦਿੰਦਾ ਕੋਈ, ਪ੍ਰਚਾਰ ਉਹੀ ਕਰੀ ਜਾਂਦੇ ਨੇ। ਵੈਸ਼ਨੂੰ ਭਗਤ ਵਾਲੇ ਨੇ ਜਿਹੜੇ ਨਾ, ਵੈਸ਼ਨੂੰ ਭਗਤੀ ਵਾਲੇ ਨੇ, ਮਾਲਾ ਵਾਲੇ 108 ਲਿਖਦੇ ਨੇ, ਇਹ ਵੈਸ਼ਨੂੰ ਭਗਤੀ ਹੈ, ਸਿੱਖ ਨਹੀਂ ਹਨ ਇਹ। ਇਹਨਾਂ ਦੇ ਧਰਮ ਦੇ ਵਿੱਚ ਮਾਸ ਨਹੀਂ ਸੀ ਖਾਣਾ। ਗੁਰੂ ਅਮਰਦਾਸ ਜੀ ਉਸੇ ਮਤ ਚੋਂ ਆਏ ਹੋਏ।
ਉਹ ਵੈਸ਼ਨੂ ਦੇ ਤਾਂ ਅਰਥ ਬਦਲਤੇ ਗੁਰਬਾਣੀ ਨੇ, ਪੰਜਵੇਂ ਪਾਤਸ਼ਾਹ ਨੇ। ਵੈਸ਼ਨੂ ਸੋ ਜਿਸ ਉੱਪਰ ਸੋ ਪ੍ਰਸੰਨ, ਵਿਸ਼ਨ ਕੀ ਮਾਇਆ ਤੇ ਹੋਏ ਭਿੰਨ। ਵੈਸ਼ਨੂ ਤਾਂ ਸੰਤੋਖੀ ਹੈ, ਜਿਹਦੇ ਅੰਦਰ ਮਾਇਆ ਦੀ ਭੁੱਖ ਨਹੀਂ ਹੈ, ਉਹ ਹੈ ਵੈਸ਼ਨੂ। ਹਾਂਜੀ।
ਮਾਤ ਪਿਤਾ ਕੀ ਰਕਤ ਨਿਪੰਨੇ, ਇਹਦਾ ਕੀ ਭਾਵ ਹੈ ਜੀ?
ਮਾਤਾ ਪਿਤਾ ਦੀ ਰਕਤ ਤੋਂ ਤਾਂ ਤੁਹਾਡਾ ਸਰੀਰ ਬਣਿਆ।
ਇਹ ਫਿਰ ਜੜ ਦੀ ਉਹ ਗੱਲ ਹੋ ਰਹੀ ਹੈ।
ਹਾਂ, ਹਾਂ, ਜਿਹੜਾ ਬਾਹਰਲਾ ਸਰੀਰ ਹੈ, ਠੀਕ ਹੈ, ਪੈਦਾ ਹੋਇਆ ਹੈ, ਉਸੇ ਨੇ ਮਾਸ ਖਾਣਾ, ਉਸੇ 'ਚ ਰਹਿਣਾ ਹੈ, ਉਸੇ ਦੀ ਖੁਰਾਕ ਹੈ ਮਾਸ। ਆਤਮਾ ਦੀ ਖੁਰਾਕ ਕਿੱਥੇ ਹੈ ਮਾਸ? ਆਤਮਾ ਦੀ ਤਾਂ ਖੁਰਾਕ ਗਿਆਨ ਹੈ, ਉਹ ਤਾਂ ਲੈਂਦੇ ਨਹੀਂ। ਹਾਂਜੀ।
ਇਸਤਰੀ ਪੁਰਖੈ ਜਾ ਨਿਸ ਮੇਲਾ, ਉਥੈ ਮੰਧ ਕਮਾਹੀ। ਮਾਸੋਂ ਨਿੰਮੇ ਮਾਸੋਂ ਜੰਮੇ, ਹਮ ਮਾਸੈ ਕੇ ਭਾਂਡੇ।
ਰਾਤ ਦੇ ਸਮੇਂ 'ਚ ਉਹਨਾਂ ਦਾ ਮਿਲਾਪ ਹੁੰਦਾ ਹੈ। ਉੱਥੇ ਮੰਦ ਕਮਾਈ ਕੀ, ਫਿਰ ਉੱਥੇ ਮੰਦ ਕਰਮ ਕਰਦੇ ਨੇ ਉਹ। ਤੁਹਾਡੀ ਨਿਗਾਹ 'ਚ ਮੰਦ ਕਰਮ ਹੈ ਉਹ। ਮਾਸੋਂ ਨਿੰਮੇ ਮਾਸੋਂ ਜੰਮੇ, ਹਮ ਮਾਸੇ ਕੇ ਭਾਂਡੇ। ਹਕੀਕਤ ਹੈ, ਮਾਸੋਂ ਹੀ ਅਸੀਂ ਨਿੰਮੇ ਹਾਂ, ਮਾਸੋਂ ਹੀ ਜੰਮੇ ਹਾਂ, ਅਸੀਂ ਆ ਮਾਸੇ ਦੇ ਭਾਂਡੇ ਹਾਂ, ਸਰੀਰ ਕਰਕੇ। ਹਮ ਮਾਸੇ ਕੇ ਭਾਂਡੇ। ਹਾਂਜੀ।
ਗਿਆਨ ਧਿਆਨ ਕਛ ਸੂਝੈ ਨਾਹੀ, ਚਤੁਰ ਕਹਾਵੈ ਪਾਂਡੇ।
ਗਿਆਨ ਧਿਆਨ ਦਾ ਤੈਨੂੰ ਕੋਈ ਸੋਝੀ ਨਹੀਂ ਹੈ। ਗਿਆਨ ਧਿਆਨ ਤੇ ਗੱਲ ਆ ਕੇ ਨਿਬੜੀ ਜਾਂਦੀ ਹੈ। ਉਹ ਗਿਆਨ ਤੇ ਬਿਨਾਂ ਧਿਆਨ ਨਹੀਂ ਹੈ, ਇਹਦੀ ਤੈਨੂੰ ਕਿਉਂ ਨਹੀਂ ਸਮਝ? ਨਹੀਂ, ਚਤੁਰ ਕਹਾਵੈ ਪਾਂਡੇ, ਬੜਾ ਚਤੁਰ ਬਣਦਾ, ਬੜੀਆਂ ਗੱਲਾਂ ਕਰਦਾ, ਚਲਾਕੀਆਂ, ਬੜੀਆਂ ਦਲੀਲਾਂ ਦਿੰਦਾ ਉਲਟੀਆਂ ਸਿੱਧੀਆਂ। ਜੇ ਦਲੀਲਾਂ ਉਲਟੀਆਂ ਤਾਂ ਸੁਣ ਲੈ ਗਾਹਾਂ, ਹੋਰ ਗਾਹਾਂ ਹੁਣ ਦੱਸਣਗੇ।